ਖਾਲਸਾ ਜੀ, ਮਹਾਂਪੁਰਖਾਂ ਦੀ ਬਰਸੀ, ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਬਾਬਾ ਕੀਰਤਨ ਸਿੰਘ ਸਾਹਿਬ ਜੀ ਮਹਾਂਪੁਰਖ, ਉਹਨਾਂ ਦੀ ਬਰਸੀ ਸਾਧ ਸੰਗਤ ਜੀਓ 2010 ਤੋਂ ਆਰੰਭ ਹੋਈ ਸੀ ਇਸ ਇੰਗਲੈਂਡ ਦੇਸ਼ ਵਿੱਚ। ਗਿਆਨੀ ਰਣ ਸਿੰਘ ਜੀ, ਉਹਨਾਂ ਨੇ ਜੋ ਬੁੱਢੇ ਦਲ ਦੀ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੀ ਫੌਜ, ਸਿੰਘ ਸਾਹਿਬ ਜਥੇਦਾਰ ਬਾਬਾ ਸਰਜੀਤ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਪ੍ਰੇਮ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀ, ਇਹ ਬੁੱਢੇ ਦਲ ਦੀ ਫੌਜ ਦੇ ਨਾਲ ਮਿਲ ਕਰਕੇ ਇਹਨਾਂ ਦਾ ਸੰਯੋਗ ਦੇ ਨਾਲ ਤੇ ਗੁਰੂ ਕੀਆਂ ਸੰਗਤਾਂ ਦੇ ਸੰਯੋਗ ਦੇ ਨਾਲ ਵੱਖ-ਵੱਖ ਸ਼ਹਿਰਾਂ 'ਚ ਮਹਾਂਪੁਰਖਾਂ ਦੀ ਬਰਸੀ ਮਨਾਉਣਾ ਕੀਤੀ ਸੀ। ਸੋ ਖਾਲਸਾ ਜੀ, ਉਹੋ ਹੀ ਮਰਯਾਦਾ ਚਲੀ ਆਉਂਦੀ ਆ। ਐਰਕਾਂ ਦੇ ਸਾਲ ਵੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਇਹ ਟਕਸਾਲ ਵਾਲੇ ਮਹਾਂਪੁਰਖਾਂ ਵੱਲੋਂ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਵੱਲੋਂ, ਤਰਨਾ ਦਲ ਬਾਬਾ ਬਕਾਲਾ ਸਾਹਿਬ ਵੱਲੋਂ, ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੇ ਸਿੰਘਾਂ ਵੱਲੋਂ ਸਾਰਿਆਂ ਰਲ ਮਿਲ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਬਰਸੀ ਮਨਾਉਣਾ ਕੀਤੀ ਸਾਧ ਸੰਗਤ ਜੀਓ।